ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? I hope ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਆਏ ਸੀਗੇ ਗੁਰਦੁਆਰਾ ਸੋਹੀਆਣਾ ਸਾਹਿਬ। ਇਹ ਬਰਨਾਲਾ ਦੇ ਨੀਅਰ, ਹੰਡਿਆਇਆ ਆਊਟਲੈਟ ਦੇ ਨੀਅਰ ਹੀ ਪੈਂਦਾ, ਰੋਡ ਤੋਂ ਥੋੜ੍ਹਾ ਜਿਹਾ ਪਿੱਛੇ ਹਟ ਕੇ ਆ। ਤੇ ਗੁਰੂ ਤੇਗ ਬਹਾਦਰ ਜੀ ਆਏ ਸੀ ਇੱਥੇ। ਬਹੁਤ ਸੋਹਣਾ ਗੁਰਦੁਆਰਾ ਹੈ, ਬਹੁਤ ਵਧੀਆ। ਤੇ ਆਪਾਂ ਵੀ ਅੱਜ ਦਰਸ਼ਨ ਕਰਨ ਆਏ ਸੀਗੇ। ਤੇ ਤੁਸੀਂ ਵੀ ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਸੀਂ ਵੀ ਦਰਸ਼ਨ ਕਰਿਓ। ਹਾਂਜੀ, ਇੱਥੇ ਆ ਸਾਈਡ ਤੇ ਕਰੀਰ ਹੈ ਜਿਹਦੇ ਨਾਲ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਉਦੋਂ ਤੋਂ ਲੈ ਕੇ ਹੁਣ ਵੀ ਇਹ ਹਰਾ ਏ।
ਮੱਥਾ ਟੇਕ ਦੇ ਬਾਬੇ ਨੂੰ, ਬਾਬੇ ਨੂੰ ਮੱਥਾ ਟੇਕ ਦੇ।
ਇੱਧਰ।
ਇੱਧਰ ਉਹ ਬਾਬਾ, ਮੱਥਾ ਟੇਕ ਪੁੱਤ ਬਾਬੇ ਨੂੰ। ਜਾ ਮੱਥਾ ਟੇਕ ਕੇ।